ਗੁੰਗੇ ਅਤੇ ਬੋਲਿਆ ਵੱਲੋਂ ਤਿੰਨ ਦਿਨਾਂ ਦਾ ਕ੍ਰਿਕਟ ਮੁਕਾਬਲਾ ਹੋਇਆ। ਇੰਡੀਆ ਦੀਆਂ ਸੱਤ ਸਟੇਟਾਂ ਤੋਂ ਅਜਿਹੀਆਂ ਟੀਮਾਂ ਪਹੁੰਚੀਆਂ। ਦੱਸ ਦਿੰਦੇ ਹਾਂ, ਪਿੰਡ ਚਾਟੀਵਿੰਡ ਬੋਪਾਰਾਏ ਵਿਖੇ ਪਿੰਡ ਦੇ ਸਰਪੰਚ ਸਰਦਾਰ ਸੰਦੀਪ ਸਿੰਘ ਮਿੱਠਾ ਅਤੇ ਸਮੂਹ ਪੰਚਾਇਤ ਅਤੇ ਬੋਪਾਰਾਏ ਸਪੋਰਟਸ ਕਲੱਬ ਪਿੰਡ ਚਾਟੀਵਿੰਡ ਦੇ ਸਹਿਯੋਗ ਦੇ ਨਾਲ ਆਲ ਇੰਡੀਆ ਦੀਆਂ ਸੱਤ ਸਟੇਟਾਂ, ਅ, ਜਿਨ੍ਹਾਂ ਦੇ ਵਿੱਚ ਪੰਜਾਬ, ਜੰਮੂ ਕਸ਼ਮੀਰ, ਗੁਜਰਾਤ, ਹਰਿਆਣਾ, ਰਾਜਸਥਾਨ ਅਤੇ ਐਮਪੀ ਅਤੇ ਹੋਰ ਵੱਖ-ਵੱਖ ਸਟੇਟਾਂ ਵਿੱਚੋਂ ਪਿੰਡ ਚਾਟੀਵਿੰਡ ਬੋਪਾਰਾਏ ਦੀ ਗਰਾਊਂਡ ਵਿੱਚ ਗੁੰਗੇ ਅਤੇ ਬੋਲੇ ਬੱਚਿਆਂ ਵੱਲੋਂ ਤਿੰਨ ਦਿਨ ਕ੍ਰਿਕਟ ਮੁਕਾਬਲੇ ਕਰਵਾਏ ਗਏ, ਜਿਸ ਵਿੱਚ ਪੰਜਾਬ ਦੀ ਟੀਮ ਜੇਤੂ ਰਹੀ।
ਮਿਲੇ ਖੇਡਣ ਦਾ। ਉਹ ਫਿਰ ਸਰਪੰਚ ਸਾਹਿਬ ਨਾਲ ਗੱਲ ਹੋਈ ਤੇ ਉਹਨਾਂ ਨੇ ਐਗਰੀ ਕੀਤਾ, ਕਹਿੰਦੇ ਵੀ ਠੀਕ ਹੈ, ਤੁਸੀਂ ਆ ਜਾਓ, ਲੈ ਆਓ। ਤੇ ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਪੰਜਾਬ ਦਾ ਤੇ ਐਮਪੀ ਦਾ ਮੈਚ ਹੋਇਆ, ਜਿਹਦੇ ਵਿੱਚ ਪੰਜਾਬ ਦੀ ਟੀਮ ਜੇਤੂ ਰਹੀ ਹੈ। ਬਹੁਤ ਖੁਸ਼ੀ ਦੀ ਗੱਲ ਹੈ ਇਹਨਾਂ ਨੂੰ ਵੇਖ ਕੇ। ਸਾਰੇ ਨੂੰ ਆਪਾਂ ਨੂੰ ਚਾਹੀਦਾ ਆ ਕਿ ਦੇਖੋ, ਜੇ ਜਿਹੜੇ ਬੱਚੇ ਨਹੀਂ ਸੁਣ ਸਕਦੇ, ਜਿਹੜੇ ਬੋਲ ਨਹੀਂ ਸਕਦੇ, ਉਹ ਇੰਨੇ ਅਗਰੈਸਿਵ ਹੋ ਕੇ ਖੇਲ ਰਹੇ ਨੇ, ਆਪਣੀ ਇੱਕ ਲਾਈਫ ਨੂੰ ਇੰਜੋਏ ਕਰ ਰਹੇ ਆ। ਇਹ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿਹੜੇ ਪੰਜਾਬ ਦੇ ਕਈ ਨੌਜਵਾਨ ਨਸ਼ਿਆਂ 'ਚ ਪਏ ਆ, ਉਹ ਨਸ਼ਿਆਂ ਤੋਂ ਥੋੜ੍ਹੇ ਦੂਰ ਹਟ ਕੇ ਗੇਮਾਂ ਨੂੰ ਵਧਾਈਏ ਆਪਣਾ, ਕਿ ਆਪਣੇ ਪਰਿਵਾਰਾਂ ਦਾ ਨਾਮ ਰੋਸ਼ਨ ਕਰੀਏ, ਪਿੰਡਾਂ ਦਾ ਨਾਮ ਰੋਸ਼ਨ ਕਰੀਏ, ਪੰਜਾਬ ਨੂੰ ਅੱਗੇ ਲੈ ਕੇ ਆਈਏ।
ਜਿਸ ਤਰ੍ਹਾਂ ਤੁਸੀਂ ਪੰਜਾਬ
ਪਟਿਆਲੇ ਤੋਂ ਹੈ, ਜਲੰਧਰ ਤੋਂ ਹੈ, ਅੰਮ੍ਰਿਤਸਰ ਤੋਂ ਹੈ, ਇਹ 'ਚ ਸਾਰੇ ਪੰਜਾਬ ਦੇ ਹੀ, ਹੁਸ਼ਿਆਰਪੁਰ ਤੋਂ ਵੀ ਬਿਲੋਂਗ ਕਰਦੇ ਨੇ ਜਿਹੜੇ ਜਿਹੜੇ ਬੱਚੇ ਜਿੱਥੇ ਇੱਥੋਂ ਦੇ ਸਪੋਰਟਸ 'ਤੇ ਉਹਨਾਂ ਦੇ ਜਿਹੜੇ ਕੋਚ ਸਾਹਿਬ ਜਿਹੜੇ ਜਿਹੜੇ ਵਧੀਆ ਬੱਚੇ ਹੁੰਦੇ ਨੇ, ਫਿਰ ਉਹਨਾਂ ਨੂੰ ਹਰ ਸਾਲ ਮੌਕਾ ਵਨ ਬਾਏ ਵਨ ਕਰਕੇ ਦਿੰਦੇ ਨੇ, ਜਿਹੜੇ ਕਿ ਉਹ ਪੰਜ ਮੁੜ ਕੇ ਸਟੇਟ ਲੈਵਲ 'ਤੇ ਖੇਡ ਕੇ ਫਿਰ ਨੈਸ਼ਨਲ ਲੈਵਲ ਤੱਕ ਪਹੁੰਚਦੇ ਆ। ਇਸ ਤਰ੍ਹਾਂ ਹੀ ਸਾਰਾ ਸਟੈਪ ਬਾਏ ਸਟੈਪ ਪ੍ਰੋਸੀਜਰ ਚੱਲਦਾ ਜੋ ਵੀ ਸਪੋਰਟਸ ਦਾ ਹੁੰਦਾ ਸਰ।
ਇੱਥੋਂ
ਇਸ ਤਰ੍ਹਾਂ ਹੈ ਕਿ ਜਿਹੜੇ ਪਿੰਗਲਵਾੜਾ ਆਪਣੇ ਮਾਨਾ ਵਾਲਾ, ਉਹ ਸਾਰਾ ਇਹਨਾਂ ਦਾ ਫਿਰ ਰਹਿਣ ਸਹਿਣ ਦਾ ਕਰਦੇ ਆ। ਆਲ ਇੰਡੀਆ ਦੇ ਜਿਵੇਂ ਜਿੰਨੇ ਵੀ ਸਾਰੇ ਬੱਚੇ ਆਏ, ਨਾਲ ਉਹਨਾਂ ਦੇ ਕੋਚ ਆਏ ਆ, ਮੈਨੇਜਮੈਂਟ ਟੀਮਾਂ ਆਈਆਂ, ਪਿੰਗਲਵਾੜੇ ਵਾਲੇ ਸਾਰਾ ਹੀ ਉਹਨਾਂ ਦੀ ਦੇਖ ਰੇਖ ਸਾਰੀ ਕਰਦੇ ਨੇ, ਜੋ ਵੀ ਖਾਣਾ ਪੀਣਾ ਹੁੰਦਾ ਉਹਨਾਂ ਦਾ। ਆਮ ਲੋਕਾਂ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦਾ ਕਿ ਵੇਖੋ, ਜੇ ਕਿ ਇੱਕ ਬੰਦਾ ਡਿਸੇਬਲ ਹੈ, ਬੋਲ ਨਹੀਂ ਸਕਦਾ, ਸੁਣ ਨਹੀਂ ਸਕਦਾ, ਫਿਰ ਵੀ ਆਪਣੀ ਲਾਈਫ ਇੰਜੋਏ ਕਰ ਰਿਹਾ, ਸਪੋਰਟਸ 'ਚ ਧਿਆਨ ਦੇ ਰਿਹਾ, ਕਿ ਇੱਧਰ ਉੱਧਰ ਦੀ ਦੁਨੀਆ ਦੀ ਪਰਵਾਹ ਨਾ ਕਰਦੇ ਹੋਏ। ਅਤੇ ਆਪਾਂ ਫਿਰ ਵੀ ਚੰਗੇ ਭਲੇ ਬੱਚੇ ਹਾਂ, ਚੰਗੇ ਭਲੇ ਘਰਾਂ ਤੋਂ ਬਿਲੋਂਗ ਕਰਦੇ ਹਾਂ, ਸਾਰਾ ਕੁਛ ਆਪਣੇ ਪੰਜਾਬ 'ਚ ਅਵੇਲੇਬਲ ਹੈ, ਚੰਗੀ ਸਿਹਤ ਹੈ, ਚੰਗਾ ਖਾਣ ਪੀਣ ਹੈ, ਚੰਗਾ ਪਾਣੀ ਹੈ, ਕਿ ਆਪਾਂ ਫਿਰ ਵੀ ਮਤਲਬ ਕਿ ਉਸ ਚੀਜ਼ ਬਾਰੇ ਧਿਆਨ ਨਾ ਦੇ ਕੇ ਨਸ਼ੇ ਪੱਤਿਆਂ 'ਚ ਜਾਂ ਵਿਹਲੇ ਰਹਿ ਕੇ ਜਾਂ ਮੋਬਾਈਲਾਂ ਨੂੰ ਦੂਰ ਕਰੀਏ ਅਤੇ ਆਪਾਂ ਸਪੋਰਟਸ ਵੱਲ ਆਪਣੇ ਪੰਜਾਬ ਦਾ ਨਾਮ ਵਧਾਈਏ।
ਸਰਕਾਰ ਨੂੰ
ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਨੈਸ਼ਨਲ ਥੋੜ੍ਹੇ ਥੋੜ੍ਹੇ ਕੈਂਪ ਲਵਾਉਣ ਪਿੰਡਾਂ 'ਚ ਜਾਂ ਸ਼ਹਿਰਾਂ 'ਚ, ਥੋੜ੍ਹਾ ਮੋਟੀਵੇਟ ਕਰਨ, ਗਰਾਊਂਡਾਂ ਅਵੇਲੇਬਲ ਹੋਣ, ਕਿਉਂਕਿ ਹੁਣ ਦੇਖ ਰਹੇ ਹਾਂ ਸ਼ਹਿਰਾਂ ਦੇ ਵਿੱਚ ਪ੍ਰੋਪਰ ਗਰਾਊਂਡਾਂ ਹੀ ਨਹੀਂ ਹੈਗੀਆਂ, ਕਲੋਨੀਆਂ ਕੱਟ ਕੇ ਮਕਾਨ ਬਣ ਗਏ ਆ। ਬੱਚਿਆਂ ਨੂੰ ਖੇਲਣ ਦਾ ਜਗ ਅਗਰ ਪ੍ਰੋਪਰ ਥਾਂ ਹੀ ਨਹੀਂ ਹੈਗਾ, ਜਗ੍ਹਾ ਹੀ ਨਹੀਂ ਹੈਗੀ, ਤਾਂ ਬੱਚੇ ਖੇਡਣਗੇ ਕਿੱਥੋਂ? ਬੱਚੇ ਅੱਜ ਕੱਲ੍ਹ ਘਰਾਂ 'ਚ ਰਹਿ ਗਏ ਨੇ, ਮੋਬਾਈਲਾਂ 'ਚ ਰਹਿ ਗਏ ਆ ਬਸ।
ਸਾਨੂੰ ਬਹੁਤ ਸਹਿਯੋਗ ਮਿਲਿਆ ਜੀ।
ਇਹ ਹੈ ਜੀ।
ਮਤਲਬ ਕਿ ਇੱਕ ਉਮੀਦ ਨਹੀਂ ਸੀ ਕਿ ਇੱਕ ਕਿ ਜੋ ਬੰਦੇ ਨੇ ਸੋਚਿਆ ਹੁੰਦਾ ਕਿ ਅਸੀਂ ਸਿੰਪਲ ਇੱਕ ਗਰਾਊਂਡ ਮੰਗਿਆ ਸੀ ਕਿ ਸਾਨੂੰ ਗਰਾਊਂਡ 'ਚ ਖੇਡਣ ਦਿੱਤਾ ਜਾਵੇ ਬੱਚਿਆਂ ਨੂੰ, ਮਤਲਬ ਉਹਨਾਂ ਨੇ ਸਾਡੇ ਇੱਥੇ ਖਾਣ ਪੀਣ ਦਾ, ਚਾਹ, ਕੌਫੀ, ਫਰੂਟਸ ਵਗੈਰਾ, ਟੈਂਟ ਵਗੈਰਾ ਲੱਗੇ ਨੇ। ਦੇਖੋ, ਚੇਅਰ ਦਾ ਅਰੇਂਜਮੈਂਟ ਹੈਗਾ ਵਾ, ਬਹੁਤ ਵਧੀਆ ਅਰੇਂਜਮੈਂਟ। ਤਿੰਨੇ ਦਿਨ ਪ੍ਰੋਪਰ ਲੰਗਰ ਵਗੈਰਾ, ਪ੍ਰਸ਼ਾਦਾ ਵਗੈਰਾ ਆ ਰਿਹਾ ਵਾ, ਚਾਹ ਦੇ ਨਾਲ ਚਾਹ ਹੈ, ਪਾਣੀ ਦੇ ਨਾਲ ਪਾਣੀ, ਡਿਸਪੋਜ਼ੇਬਲ। ਬਹੁਤ ਵਧੀਆ ਪ੍ਰੋਗਰਾਮ ਉਹਨਾਂ ਨੇ ਕੀਤਾ ਕਿ ਸਾਨੂੰ ਉਮੀਦ ਨਹੀਂ ਸੀਗੀ, ਉਹਨਾਂ ਨੇ ਸਾਡੀ ਉਮੀਦ ਤੋਂ ਵੱਧ ਬਰਕਰਾਰ ਕੰਮ ਕੀਤਾ ਜੀ।
ਠੀਕ।